ਸ਼ਿਵ ਸੈਨਾ ਹਿੰਦੁਸਤਾਨ ਨੇ ਪਾਕਿਸਤਾਨ ਦਾ ਪੁਤਲਾ ਫੂਕਿਆ। ਕੱਲ ਤੁਹਾਨੂੰ ਪਤਾ ਹੋਗਾ, ਪਹਿਲਗਾਮ ਵਿੱਚ, ਸ਼੍ਰੀਨਗਰ ਵਿੱਚ, ਜਿੱਥੇ ਤੁਸੀਂ ਦੇਖੋਗੇ ਉੱਥੇ ਹਿੰਦੂਆਂ ਨੂੰ, ਅਠਾਈ ਤੋਂ ਵੱਧ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਨਾਲੇ ਉਹਨਾਂ ਦਾ ਧਰਮ ਪੁੱਛਿਆ ਗਿਆ। ਜੇ ਕਿਸੇ ਨੇ ਕਿਹਾ ਮੁਸਲਿਮ ਆ ਤੇ ਉਹਨਾਂ ਨੂੰ ਕਿਹਾ ਕਲਮਾ ਪੜ੍ਹ ਕੇ ਦਿਖਾ, ਤੇ ਉਹਨਾਂ ਦੀ ਪੈਂਟ ਲਹਾ ਕੇ
ਜਿਹੜੇ ਆਤੰਕਵਾਦ ਘੁਸਪੈਠ ਕਰਕੇ ਸ਼੍ਰੀਨਗਰ ਦੇ ਵਿੱਚ ਬੈਠੇ ਹੋਏ ਨੇ, ਇੰਡੀਆ ਦਾ ਖਾਂਦੇ ਨੇ ਤੇ ਹਰਾਮ ਕਰਦੇ ਨੇ, ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਫਾਂਸੀ ਤੇ ਲਮਕਾਇਆ ਜਾਵੇ।
पाकिस्तान का आर्मी है, वो उग्रवादी है, उनको अंदर में जाके अंदर में जाके।
ਇਹ ਥੋੜਾ ਭਾਵੁਕ ਹੋ ਗਏ ਨੇ, ਇਹਨਾਂ ਦੀ ਤਬੀਅਤ ਖਰਾਬ ਹੋ ਗਈ। ਹਾਂਜੀ, ਕੀ ਹੈ?
ਪਾਕਿਸਤਾਨ ਦਾ ਸਿੰਧ ਦਾ ਪਾਣੀ ਦਾ ਇਹਨਾਂ ਦਾ ਮਤਾ ਸੀਗਾ, ਉਹ ਰਾਤ ਉਹਨਾਂ ਨੇ ਰੱਦ ਕਰ ਦਿੱਤਾ ਗਿਆ। ਔਰ ਜਿਹੜੀ ਪਾਕਿਸਤਾਨ ਦੀ ਅੰਬੈਸੀ ਸੀਗੀ ਇੱਥੇ ਇੰਡੀਆ ਦੇ ਵਿੱਚ, ਉਹਨਾਂ ਦਾ ਆਫਿਸ ਰਾਤ ਬੰਦ ਕਰਤਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ ਲਹਰੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਸ਼ਿਵ ਸੈਨਾ ਹਿੰਦੁਸਤਾਨ ਨੇ ਪਾਕਿਸਤਾਨ ਦਾ ਪੁਤਲਾ ਫੂਕਿਆ। ਕੱਲ ਤੁਹਾਨੂੰ ਪਤਾ ਹੋਗਾ, ਪਹਿਲਗਾਮ ਵਿੱਚ, ਸ਼੍ਰੀਨਗਰ ਵਿੱਚ, ਜਿੱਥੇ ਤੁਸੀਂ ਦੇਖੋਗੇ ਉੱਥੇ ਹਿੰਦੂਆਂ ਨੂੰ, ਅਠਾਈ ਤੋਂ ਵੱਧ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਨਾਲੇ ਉਹਨਾਂ ਦਾ ਧਰਮ ਪੁੱਛਿਆ ਗਿਆ। ਜੇ ਕਿਸੇ ਨੇ ਕਿਹਾ ਮੁਸਲਿਮ ਆ ਤੇ ਉਹਨਾਂ ਨੂੰ ਕਿਹਾ ਕਲਮਾ ਪੜ੍ਹ ਕੇ ਦਿਖਾ, ਤੇ ਉਹਨਾਂ ਦੀ ਪੈਂਟ ਲਹਾ ਕੇ ਦੇਖੀ ਗਈ ਹੈ। ਅੱਜ ਤਾਂ ਹੀ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਸਾਡੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂ ਲਲਿਤ ਸ਼ਰਮਾ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਲਲਿਤ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਤੁਸੀਂ ਅੱਜ ਪਾਕਿਸਤਾਨ ਦਾ ਪੁਤਲਾ ਫੂਕਿਆ ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਮੈਂ ਲਲਿਤ ਸ਼ਰਮਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਸੈਕਟਰੀ। ਅੱਜ ਸਾਡੀ Khanna ਇਕਾਈ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਇਹ ਪਹਿਲਗਾਮ ਦੇ ਵਿੱਚ ਜੋ ਆਤੰਕਵਾਦੀਆਂ ਵੱਲੋਂ ਨਿਰਦੋਸ਼ ਲੋਕਾਂ ਨੂੰ ਮਾਰ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸ਼ਿਵ ਸੈਨਾ ਹਿੰਦੁਸਤਾਨ ਇਹਦਾ ਕੜੇ ਸ਼ਬਦਾਂ 'ਚ ਵਿਰੋਧ ਕਰਦੀ ਹੈ ਤੇ ਪਾਕਿਸਤਾਨ ਦੀ ਪ੍ਰਧਾਨ ਮੰਤਰੀ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਹਾਂ, ਜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇਹਨਾਂ ਨੂੰ ਨਕੇਲ ਨਾ ਪਾਈ ਤਾਂ ਅਸੀਂ ਆਪਣੇ ਨਰਿੰਦਰ ਭਾਈ ਮੋਦੀ ਜੀ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਆਤੰਕਵਾਦ ਘੁਸਪੈਠ ਕਰਕੇ ਸ਼੍ਰੀਨਗਰ ਦੇ ਵਿੱਚ ਬੈਠੇ ਹੋਏ ਨੇ, ਇੰਡੀਆ ਦਾ ਖਾਂਦੇ ਨੇ ਤੇ ਹਰਾਮ ਕਰਦੇ ਨੇ, ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਫਾਂਸੀ ਤੇ ਲਮਕਾਇਆ ਜਾਵੇ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਤੇ ਆਉਣ ਵਾਲੇ ਅੱਗੇ ਯਾਤਰਾ ਸ਼ੁਰੂ ਹੋਣ ਵਾਲੀ ਹੈ, ਅਮਰਨਾਥ ਯਾਤਰਾ, ਉਹਦੇ ਕਰਕੇ ਵੀ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਨੇ ਕਿ ਜੋ ਭਗਤ ਜਨ ਯਾਤਰਾ ਤੇ ਜਾਂਦੇ ਨੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਹੋਵੇ ਕਿ ਇਹ ਆਪਣੇ ਸਥਾਨ ਤੇ ਉੱਥੇ ਜਾ ਕੇ ਮਸਤਕ ਨਾ ਹੋ ਸਕਣ। ਲੇਕਿਨ ਸ਼ਿਵ ਭਗਤ ਦ੍ਰਿੜ ਨੇ, ਪੂਰੇ ਪੱਕੇ ਨੇ, ਉਹ ਜਾਣਗੇ। ਅਸੀਂ ਵੀ ਹਰ ਸਾਲ ਜਾਂਦੇ ਹਾਂ ਤਾਂ ਅਸੀਂ ਜਾਵਾਂਗੇ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਆਤੰਕਵਾਦ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਆਤੰਕਵਾਦੀਆਂ ਨੂੰ ਫਾਂਸੀ ਤੇ ਲਮਕਾ ਕੇ ਸਜ਼ਾ ਦਿੱਤੀ ਜਾਵੇ, ਜੋ ਕਿ ਬਾਕੀ ਜੋ ਆਤੰਕਵਾਦ ਇੱਧਰ ਨੂੰ ਸਿਰ ਨਾ ਚੱਕ ਸਕੇ।
ਇਹ ਜਿਵੇਂ ਉਹ ਕਹਿ ਰਹੇ ਸੀਗੇ, ਫੋਟੋਆਂ ਵੀ ਖਿੱਚ ਰਹੇ ਸੀ, ਮੂਵੀਆਂ ਵੀ ਬਣਾ ਰਹੇ ਸੀ, ਨਾਲੇ ਜਿਹਨੂੰ ਗੋਲੀ ਮਾਰਦੇ ਸੀ ਉਹਦੀ ਵਾਈਫ ਨੂੰ ਵੀ ਕਹਿੰਦੇ ਆ, ਜਿਵੇਂ ਨਵੇਂ ਜੋੜੇ ਗਏ ਨੇ, ਬਈ ਤੁਸੀਂ ਪ੍ਰਧਾਨ ਮੰਤਰੀ ਸ਼੍ਰੀ ਬਾਈ ਨਰਿੰਦਰ ਮੋਦੀ ਨੂੰ ਕਹਿ ਦੇਣਾ, ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ ਕਿ ਜੋ ਵੀ ਹਿੰਦੂ ਸਮਾਜ ਦੇ ਲੋਕ ਆਪਣੇ ਧਾਰਮਿਕ ਸਥਾਨਾਂ ਤੇ ਆਉਂਦੇ ਨੇ, ਉਹ ਇੱਧਰ ਨੂੰ ਆਉਣ ਦੀ ਹਿੰਮਤ ਨਾ ਕਰਨ। ਲੇਕਿਨ ਅਸੀਂ ਨਰਿੰਦਰ ਭਾਈ ਮੋਦੀ ਨੂੰ ਅਪੀਲ ਕਰਾਂਗੇ ਕਿ ਐਸੇ ਆਤੰਕਵਾਦੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਜੋ ਇਹਨਾਂ ਦੇ ਪਰਿਵਾਰਿਕ ਨੇ ਉਹਨਾਂ ਨੂੰ ਵੀ ਨਾਲ ਫਾਂਸੀ ਤੇ ਲਮਕਾਇਆ ਜਾਵੇ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੰਦਾ ਐਸੀ ਗਲਤ ਨਾਪਾਕ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਜੈ ਸ਼੍ਰੀ ਰਾਮ।
ਹਾਂਜੀ, ਕੀ ਨਾਂ ਹੈ?
Chandradev Singh Chauhan, Shiv Sena Hindustan Uttar Bharat chairman. मैं एक विनती करना चाहता हूं प्रधानमंत्री नरेंद्र भाई मोदी जी से कि जो आर्मी है, पाकिस्तान का आर्मी है, वो उग्रवादी है, उनको अंदर में जाके अंदर में जाके अंदर में जाके घुस के हमारा फोर्स, भारत के फोर्स को पूरा छुट्टी देना चाहिए और घुस के अंदर में गोली मारना चाहिए, बम फोड़ना चाहिए कि वहाँ पाकिस्तान जो है दस्तक में आ जावे। और पाकिस्तान का आर्मी जो दो थे वो उग्रवादी बन के आए थे, वो आर्मी थे, और वहाँ का आर्मी को प्रधानमंत्री से ये निवेदन करूंगा कि वहाँ का आर्मी को घुस।
ਇਹ ਥੋੜਾ ਭਾਵੁਕ ਹੋ ਗਏ ਨੇ, ਇਹਨਾਂ ਦੀ ਤਬੀਅਤ ਖਰਾਬ ਹੋ ਗਈ। ਹਾਂਜੀ, ਕੀ ਹੈ? ਤੁਸੀਂ ਆਪਣੀ ਉਮਰ ਇਹ ਦੇਖਿਆ ਵੀ ਐ- ਇੰਜ ਨਿਰਦੋਸ਼ ਲੋਕਾਂ ਨੂੰ ਚੁਣ ਚੁਣ ਕੇ ਮਾਰਨਾ, ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਮੈਂ ਦੀਪਕ ਕੁਮਾਰ ਨਈਅਰ, ਜੈ ਸ਼੍ਰੀ ਰਾਮ। ਮੈਂ ਪਾਕਿਸਤਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜਾ ਹੁਣ ਪੀਐਮ ਨਰਿੰਦਰ ਮੋਦੀ ਇਸ ਦੇਸ਼ ਦੀ ਬਾਗਡੋਰ ਸੰਭਾਲੀ ਬੈਠਾ ਹੈ, ਉਹ ਦੇਸ਼ ਦੇ ਪ੍ਰਤੀ ਪੂਰਾ ਪਾਬੰਦ ਹੈ, ਉਹ ਦੇਸ਼ ਦਰੋਹੀਆਂ ਨਾਲ ਮਿਲਿਆ ਨਹੀਂ ਪਿਆ, ਉਹ ਦੇਸ਼ ਭਗਤ ਹੈ। ਔਰ ਮੈਂ ਪਾਕਿਸਤਾਨ ਨੂੰ ਕਹੂੰਗਾ, ਜਿਸ ਤਰ੍ਹਾਂ ਨਰਿੰਦਰ ਮੋਦੀ ਜੀ ਨੇ ਰਾਤ ਪੰਜ ਫੈਸਲੇ ਕੀਤੇ ਨੇ ਔਰ ਇੱਕ ਵਰਲਡ ਟਰੰਪ ਹੋ ਗਿਆ, ਇਜ਼ਰਾਈਲ ਹੋ ਗਿਆ, ਜਿਨ੍ਹਾਂ ਨੇ ਇਹ ਉਹਨਾਂ ਦੀ ਸ਼ਲਾਘਾ ਕੀਤੀ ਪੂਰੇ ਵਰਲਡ ਨੇ ਕਿ ਜਿਹੜੇ ਫੈਸਲੇ ਕੀਤੇ, ਜਿਸ ਤਰ੍ਹਾਂ ਪਾਕਿਸਤਾਨ ਦਾ ਸਿੰਧ ਦਾ ਪਾਣੀ ਦਾ ਇਹਨਾਂ ਦਾ ਮਤਾ ਸੀਗਾ, ਉਹ ਰਾਤ ਉਹਨਾਂ ਨੇ ਰੱਦ ਕਰ ਦਿੱਤਾ ਗਿਆ। ਔਰ ਜਿਹੜੀ ਪਾਕਿਸਤਾਨ ਦੀ ਅੰਬੈਸੀ ਸੀਗੀ ਇੱਥੇ ਇੰਡੀਆ ਦੇ ਵਿੱਚ, ਉਹਨਾਂ ਦਾ ਆਫਿਸ ਰਾਤ ਬੰਦ ਕਰਤਾ। ਔਰ ਜਿਹੜੇ ਪਾਕਿਸਤਾਨੀ ਇੱਥੇ ਘੁੰਮਣ ਲਈ ਆਏ ਸੀ, ਉਹਨਾਂ ਨੂੰ ਕਹਿਤਾ ਆਪਣੇ ਚਾਰ ਘੰਟੇ ਦੇ ਵਿੱਚ ਵਿੱਚ ਤੁਸੀਂ ਆਪਣੇ ਦੇਸ਼ ਵਾਪਸ ਚਲੇ ਆਓ। ਮੈਂ ਨਰਿੰਦਰ ਮੋਦੀ ਜੀ ਨੂੰ ਇਹ ਅਪੀਲ ਕਰਾਂਗਾ ਵੀ ਜਿਹੜੀ ਇਹ ਕਾਨੂੰਨੀ
ਤੁਸੀਂ ਇਹ ਇਹ ਸਮਝੋਗੇ ਵੀ ਇਹ ਕੰਮ ਦੀ ਸਾਰੇ ਪਹਿਲੇ ਪਲੈਨਿੰਗ ਨਾਲ ਕੀਤਾ ਗਿਆ, ਰੇਕੀ ਕੀਤੀ ਗਈ ਹੈ?
ਬਿਲਕੁਲ ਸਾਰਾ ਕੁਝ ਪਿਕਚਰ ਕਲੀਅਰ ਹੈ। ਜਿਸ ਤਰ੍ਹਾਂ ਕਿ ਰਾਤ ਵੀ ਆਪਣੇ ਰੱਖਿਆ ਮੰਤਰੀ ਨੇ ਬਿਆਨ ਦਿੱਤਾ ਵੀ ਅਸੀਂ ਇਕੱਲੇ ਇਸ ਅੱਤਵਾਦ ਨੂੰ ਸੀਮਿਤ ਨਹੀਂ ਰੱਖਣਾ, ਜਿਹੜੇ ਇਹਦੇ ਪਰਦੇ ਦੇ ਪਿੱਛੇ ਜੋ ਵੀ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਆਕਾ ਬੈਠੇ ਨੇ, ਅਸੀਂ ਉਹਨਾਂ ਨੂੰ ਵੀ ਇਹਦਾ ਸਬਕ ਸਿਖਾਵਾਂਗੇ। ਔਰ ਸਾਨੂੰ ਪੂਰੀ ਉਮੀਦ ਹੈ ਵੀ ਮੋਦੀ ਸਾਹਿਬ ਇਹ ਕਰਨਗੇ ਔਰ ਇਸੇ ਨਾਲ ਦੇਸ਼ ਸੁਰੱਖਿਅਤ ਹੈ। ਤੁਸੀਂ ਪਹਿਲੇ ਵੀ ਹਾਲਾਤ ਦੇਖਿਆ, ਕੁਝ ਨਹੀਂ ਸੀ ਹੋ ਸਕਦਾ, ਪਰ ਹੁਣ ਜਿਹੜੀ ਹੈ ਪਾਵਰ, ਦੇਸ਼ ਦੀ ਬਾਗਡੋਰ ਇੱਕ ਦੇਸ਼ ਭਗਤ ਦੇ ਹੱਥ ਦੇ ਵਿੱਚ ਹੈ ਔਰ ਇਹਨਾਂ ਨੂੰ, ਪਾਕਿਸਤਾਨ ਨੂੰ ਪੂਰਾ ਖਮਿਆਜਾ ਭੁਗਤਣਾ ਪਏਗਾ। ਉਹਨਾਂ ਨੇ ਰਾਤ ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਉੱਤੇ ਜੋ ਵਾਰ ਕੀਤਾ, ਜਿਸ ਨਾਲ ਪਾਕਿਸਤਾਨ ਤਿਲਮਿਲਾਇਆ ਹੋਇਆ ਹੈ। ਇੱਥੇ ਨਰਿੰਦਰ ਮੋਦੀ ਬੈਠਾ ਹੈ ਔਰ ਤੁਹਾਡਾ ਨਕਸ਼ਾ ਉਹ ਆਪਣੇ ਜਿਹੜੇ ਵਰਲਡ ਦੇ ਉੱਤੋਂ ਹੈ, ਉਹ ਉਹਦਾ ਨਾਮੋ ਨਿਸ਼ਾਨ ਮਿਟਾਉਣ ਦੀ ਔਕਾਤ ਰੱਖਦਾ ਹੈ ਔਰ ਤੁਸੀਂ ਆਪਣੀ ਔਕਾਤ 'ਚ ਰਹੋ ਔਰ ਤੁਹਾਨੂੰ ਇਹਦਾ ਖਮਿਆਜਾ ਜਾਂ ਸਟ੍ਰਾਈਕ ਜਲਦੀ ਦੇਖਣ ਨੂੰ ਮਿਲੇਗਾ।
ਹਾਂਜੀ, ਕੀ ਨਾਂ ਹੈ ਤੁਹਾਡਾ?
ਹਨੀ ਸਿੰਘ ਜੀ।
ਤੇ ਕੀ ਕਹਿਣਾ ਤੁਹਾਡਾ?
ਵੈਸੇ ਨਰਿੰਦਰ ਮੋਦੀ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜਾ ਇਹਨਾਂ ਨੇ ਕੁਝ ਕੀਤਾ, ਇਹਨੂੰ ਵੱਧ ਤੋਂ ਵੱਧ ਫਾਂਸੀ ਦਿੱਤੀ ਜਾਵੇ।
ਇਹਨਾਂ ਸਭ ਹੀ- ਸ਼ਿਵ ਸੈਨਾ ਹਿੰਦੁਸਤਾਨ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਸਭ ਨੂੰ ਸਖਤ ਤੋਂ ਸਖਤ ਸਜ਼ਾ ਦੇਣ।